ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਿਕ ਮੋਟਰਸਾਈਕਲ ਵਾਹਨਾਂ ਦੀ ਪਾਰਕਿੰਗ ਦੀ ਚੈਕਿੰਗ ਕੀਤੀ ਗਈ ਅਤੇ ਇਹਨਾਂ 8 ਪੁਆਇੰਟਾਂ ਦੇ ਉੱਤੇ ਅਲੱਗ-ਅਲੱਗ ਆਫੀਸਰ ਐਸਐਚਓ ਸਾਹਿਬਾਂ ਵੱਲੋਂ ਚੈਕਿੰਗ ਕੀਤੀ ਗਈ। ਇਹ ਚੈਕਿੰਗ ਪ੍ਰੋਗਰਾਮ 2 ਤੋਂ 4 ਵਜੇ ਤੱਕ ਉਲੀਕਿਆ ਗਿਆ, ਜਿਸ ਦੇ ਤਹਿਤ ਬੱਸ ਸਟੈਂਡ, ਡੀਐਮਸੀ, ਸਮਰਾਲਾ ਚੌਂਕ ਅਤੇ ਹੋਰ ਜਿਹੜੇ ਵੀ ਪੁਆਇੰਟ ਹਨ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ ਜਾਵੇਗੀ। ਇਸ ਚੈਕਿੰਗ ਦੇ ਵਿੱਚ ਮੁੱਖ ਤੌਰ ਤੇ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਜਾਵੇਗੀ ਅਤੇ ਇਸ ਦੌਰਾਨ ਪੁਲਿਸ ਅਧਿਕਾਰੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇਸ ਦੌਰਾਨ ਜੋ ਵੀ ਰਿਕਵਰੀ ਕੀਤੀ ਜਾਵੇਗੀ, ਉਸ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਉੱਥੇ ਇਸ ਮੌਕੇ ਪੁਲਿਸ ਅਧਿਕਾਰੀ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ, ਆਪਣੇ ਵਾਹਨਾਂ ਦੀ ਕਿਰਪਾ ਕਰਕੇ ਪੂਰੇ ਕਾਗਜ਼ ਨਾਲ ਰੱਖੋ, ਜਿਸ ਦੇ ਨਾਲ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।
ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਜਿਹੜੇ ਹੈ ਕੋਈ ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ 8 ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ 8 ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰਸ ਐਂਡ ਐਸਐਚਓ ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ 2 ਤੋਂ 4 ਵਜੇ ਦਾ ਲਿਖਿਆ ਗਿਆ। ਤਾਂ ਉਸ ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, ਡੀਐਮਸੀ ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ ਜਾਵੇ।
ਸਰ, ਕਿਸ ਟਾਈਪ ਦੀ, ਮਤਲਬ ਕੀ ਉਹਦੇ ਵਿੱਚ ਫਾਈਂਡ ਕਰਨਾ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ ਹੈ।
ਸਰ, ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ ਕਿ ਕੋਈ ਅਬੰਡੈਂਟ ਵਹੀਕਲ ਦੁਆਰਾ ਨਾ ਖੜਿਆ ਹੋਵੇ ਤੇ ਜਿਹੜੇ ਵੀ ਵਹੀਕਲਸ ਪਾਰਕ ਕਰ ਰਹੇ ਨੇ ਉਹਨਾਂ ਦਾ ਪ੍ਰੋਪਰ ਡਿਟੇਲਸ ਹੋਵੇ।
ਮੋਸਟ ਪ੍ਰੋਬਬਲੀ ਇਸੇ ਲਈ ਹੀ ਚੈਕਿੰਗ ਇਹ ਟੀਮਸ ਬਣਾ ਕੇ ਜਿਹੜੀ ਹੈਗੀ ਹੈ ਸਪੈਸ਼ਲੀ ਚੈਕਿੰਗ ਕਰਨ ਲਈ ਇਹ ਟੀਮਸ ਬਣਾਈਆਂ ਗਈਆਂ ਨੇ। ਉਹ ਇਹ ਸਾਰੇ ਹੀ ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਦੇ ਸੰਬੰਧੀ ਹੋਈ ਇਹ ਟੀਮਸ ਬਣਾਈਆਂ ਗਈਆਂ।
ਸਰ, ਕਿੰਨੇ ਪੁਆਇੰਟਸ ਤੇ ਚੈਕਿੰਗ ਹੈ ਅੱਜ?
8 ਪੁਆਇੰਟਸ 'ਤੇ ਚੈਕਿੰਗ ਹੋਏਗੀ ਅੱਜ।
ਤੇ ਕੋਈ ਸਰ ਅੱਜ ਜੇ ਕੋਈ ਏਜੀ ਵਹੀਕਲ ਵਗੈਰਾ ਰਿਕਵਰ ਵੀ ਹੁੰਦੀ ਹੈ, ਕੋਈ ਕਾਰਵਾਈ ਫਰਦਰ ਕੀਤੀ ਜਾਂਦੀ ਹੈ ਫਿਰ?
ਬਿਲਕੁਲ ਜੀ, ਉਹ ਜੋ ਵੀ ਲੀਗਲ ਪ੍ਰੋਸੈਸ ਹੋਏਗਾ, ਉਸ ਲੀਗਲ ਪ੍ਰੋਸੈਸ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ।
ਦੁਕਾਨਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ?
ਅਜੇ ਤਾਂ ਪਾਰਕਿੰਗ ਸਲੋਟਸ ਦੇ ਉੱਪਰ ਚੈਕਿੰਗ ਹੈ, ਇਹਦੇ ਵਿੱਚ ਦੁਕਾਨਦਾਰਾਂ ਦੀ ਚੈਕਿੰਗ ਵਾਲਾ ਨਹੀਂ, ਜਿਹੜੇ ਮਤਲਬ ਪਾਰਕਿੰਗ ਸਲੋਟਸ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕੀਤਾ ਜਾਵੇ।
ਨੋਟਿਸ ਵਗੈਰਾ ਵੀ ਕੋਈ ਦਿੱਤਾ ਜਾ ਰਿਹਾ ਵਾ?
ਕਿਸ ਚੀਜ਼ ਦੇ?
ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਇਹ ਪਾਰਕਿੰਗ ਸਲੋਟਸ ਬਾਰੇ ਜਿਹੜੀ ਹੈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ ਹੈ।
ਇਹ ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ੍ਰੀ ਸਵਪਨ ਸ਼ਰਮਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਸਾਡੇ ਗਜ਼ਟਿਡ ਆਫੀਸਰ ਨਾਲ ਕੋਈ 150 ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ, ਜਿਹਦੇ 'ਚ ਵੱਖ-ਵੱਖ ਥਾਵਾਂ ਦੀ checking, bus stand, Kipps market, DMC, DC complex, railway station, ਇੱਦਾਂ ਅਲੱਗ-ਅਲੱਗ ਜਿੱਥੇ ਪਾਰਕਿੰਗਾਂ ਨੇ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕਿੰਨੀ ਜਗ੍ਹਾ ਦੀ ਟੋਟਲ ਚੈਕਿੰਗ ਹੋ ਰਹੀ ਹੈ?
ਕਰੀਬ 8-10 ਜਗ੍ਹਾ ਦੀ ਚੈਕਿੰਗ ਹੋ ਰਹੀ ਹੈ। ਇਸ ਤੋਂ ਇਲਾਵਾ ਵੀ ਮਤਲਬ ਜਿਹੜੇ ਕੋਈ ਸਸਪੀਸ਼ੀਅਸ ਸਾਨੂੰ ਲੱਗਦੇ ਵਹੀਕਲ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ 'ਚ ਸਾਡੀ ਟੈਕਨੀਕਲ ਟੀਮਾਂ ਜਾਂ ਵਾਹਨ ਐਪ, ਉਹਦੀ ਮਦਦ ਦੇ ਨਾਲ ਹੋਰ ਟੈਕਨੀਕਲ ਤਰੀਕੇ ਦੇ ਨਾਲ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕਈਆਂ ਦੇ ਨੰਬਰ ਪਲੇਟ ਵਗੈਰਾ ਹੈ ਨਹੀਂ ਇੱਥੇ ਦੇਖਣ ਚ ਆਇਆ ਵਾ, ਮੁਲਾਜ਼ਮ ਚੈੱਕ ਵੀ ਕਰ ਰਹੇ ਆ ਤੇ ਉਹਨਾਂ ਦੇ ਬਣਦੀ ਕਾਰਵਾਈ ਹੋਏਗੀ?
ਜਿਨ੍ਹਾਂ ਦੀ ਨੰਬਰ ਪਲੇਟ ਨਹੀਂ ਹੈਗੀ, ਉਹਨਾਂ ਦੇ ਉੱਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਕਈ ਵਾਰੀ ਕੋਈ ਆਪਣਾ ਸਸਪੀਸ਼ੀਅਸ ਵਹੀਕਲ ਕੋਈ ਚੋਰੀ ਦਾ ਜਾਂ ਕੋਈ ਉੱਦਾਂ ਦਾ ਮਿਲਦਾ ਆ, ਉਹ 'ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਕੇ ਉਹਦੀ ਜਿਹੜੀ ਸਪੁਰਦਾਰੀ ਆ, ਉਹ ਜਿਹੜਾ ਉਹਦਾ ਮਾਲਕ ਆ, ਉਹਨਾਂ ਨਾਲ ਰਾਬਤਾ ਕਰਕੇ ਉਹਨੂੰ ਦਿੱਤੀ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਕਈ ਵੇਲੇ ਕੋਈ ਗਲਤ ਇੱਥੇ ਵਾਹਨ ਵਗੈਰਾ ਲਾਉਂਦੇ ਆ।
ਵੀ ਲੋਕਾਂ ਨੂੰ ਤੇ ਜਿਹੜੇ ਪਾਰਕਿੰਗ ਦੇ ਵਿੱਚ ਜਿਹੜੇ ਠੇਕੇ ਨੇ, ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਆਪਣੇ ਠੇਕੇਦਾਰ ਨੇ ਵੱਲੋਂ, ਉਹ ਜਦੋਂ ਕੋਈ ਪਾਰਕਿੰਗ ਇੱਥੇ ਕਰਕੇ ਜਾਂਦਾ, ਉਹਦੇ ਡਾਕੂਮੈਂਟ ਵਗੈਰਾ ਪ੍ਰੋਪਰ ਚੈੱਕ ਕਰਨ, ਜਿਹੜਾ ਉਹਦਾ ਰਜਿਸਟਰ ਆ ਉਹ ਪ੍ਰੋਪਰ ਮੇਨਟੇਨ ਕਰਨ ਆਪਣਾ, ਤੇ ਜਿਹੜੇ ਲੋਕੀ ਨੇ, ਜਿਹੜੇ ਕੋਈ ਆਪਣੇ ਆਮ ਪਬਲਿਕ ਆ, ਆਪਣੇ ਡਾਕੂਮੈਂਟ ਵਗੈਰਾ ਕੰਪਲੀਟ ਕਰਕੇ ਰੱਖਣ, ਜਿੰਨੇ ਵੀ ਉਹਨਾਂ ਦੇ ਡਾਕੂਮੈਂਟ ਹੈ ਮੋਟਰਸਾਈਕਲ ਦੇ ਸਾਰੇ ਰੱਖਣ ਆਪਣੇ।